PB Today channel ਤੇ ਤੁਹਾਡਾ ਸਵਾਗਤ ਹੈ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਰੇ ਇਲਾਕੇ ਨੂੰ ਕਿ ਜਿਹੜਾ ਬਲਾਕ ਔੜ ਹੈ, ਉਸ ਨੂੰ ਖਤਮ ਕਰ ਦਿੱਤਾ ਗਿਆ ਹੈ, ਜਿਸ ਕਰਕੇ ਜਿਹੜੇ ਇਲਾਕੇ ਔੜ ਨੂੰ ਆਉਣ ਵਾਲੀਆਂ ਸਮੱਸਿਆਵਾਂ ਨੂੰ ਲੈ ਕੇ ਇੱਥੇ ਇੱਕ ਸਰਬ ਪਾਰਟੀ ਜਿਹੜੀ ਆ ਮੀਟਿੰਗ ਰੱਖੀ ਗਈ ਆ, ਜਿਸ ਕਰਕੇ ਉਹਦੇ ਵਿੱਚ ਕੀ ਕੀ ਫੈਸਲੇ ਕੀਤੇ ਗਏ ਆ ਜਾਂ ਉੱਥੇ ਕੀ ਕੀ ਰਣਨੀਤੀ ਉਹਨਾਂ ਦੀ ਤਿਆਰ ਕੀਤੀ ਗਈ ਹੈ, ਇਹ ਤੁਹਾਨੂੰ ਅਸੀਂ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਜਾਂ ਸਿਆਸੀ ਜਿਹੜੇ ਸਮਾਜ ਸੇਵੀ ਲੋਕ ਹੈ, ਉਹਨਾਂ ਤੋਂ ਗੱਲਬਾਤ ਉਹਨਾਂ ਦੇ ਨਾਲ ਕਰਾਉਂਦੇ ਆ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਪਿੰਡ ਦੇ ਵਿੱਚ ਜਿਹੜੇ 73 ਪਿੰਡ ਜਿਹੜੇ ਪੈਂਦੇ ਆ, ਜਿਵੇਂ ਕਿ ਪੰਦਰਾਵਲ ਹੋਇਆ, ਇੱਧਰ ਬੁਰਜ ਟਹਿਲਦਾਸ, ਸਾਰੇ ਇਹ ਔੜ ਇਲਾਕੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੂੰ ਹੁਣ ਜਿੱਥੇ 2-4 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਲਾਕ ਦਫ਼ਤਰ ਦੀ ਸਹੂਲਤ ਮਿਲਦੀ ਸੀ, ਉਹਨਾਂ ਨੂੰ ਹੁਣ 20, 25, 30 ਕਿਲੋਮੀਟਰ ਤੱਕ ਜਾ ਕੇ ਇਹ ਸਹੂਲਤ ਜਿਹੜੀ ਹੈ ਮਿਲੇਗੀ, ਕਿਉਂਕਿ ਬਲਾਕ ਦਫ਼ਤਰ ਜਿਹੜਾ ਹੈ ਇੱਥੋਂ ਇਹ ਚੱਕ ਹੋ ਜਾਣਾ ਹੈ। ਸੋ ਇਸ ਕਰਕੇ ਲੋਕਾਂ 'ਚ ਰੋਸ ਵੀ ਪਾਇਆ ਜਾ ਰਿਹਾ, ਪਰੰਤੂ ਲੋਕਾਂ ਦਾ ਮੰਨਣਾ ਇਹ ਵੀ ਹੈ ਕਿ ਇੱਕ ਪਾਸੇ ਤਾਂ ਤੁਸੀਂ ਘਰ ਘਰ ਜਿਹੜੀ ਆ ਇੱਕੋ ਛੱਤ ਥੱਲੇ ਲੋਕਾਂ ਨੂੰ ਸਾਰੀਆਂ ਸਰਕਾਰੀ ਸਕੀਮਾਂ ਦੇਣ ਦੀ ਕੋਸ਼ਿਸ਼ ਕਰਦੇ ਆ, ਤੇ ਦੂਜੇ ਪਾਸੇ ਐਡਾ ਬੜਾ ਫੈਸਲਾ ਤੁਸੀਂ ਮਤਲਬ ਸਰਕਾਰ ਲੈ ਰਹੀ ਹੈ ਕਿ ਇੱਥੋਂ ਇੱਕ ਜਿਹੜਾ ਬਲਾਕ ਦਫ਼ਤਰ ਹੀ ਚੱਕ ਦੇਣਾ ਤੇ ਜਿਹਦੇ ਨਾਲ 20-25 ਕਿਲੋਮੀਟਰ ਦਾ ਫਾਸਲਾ ਲੋਕਾਂ ਦਾ ਬਣ ਜਾਣਾ। ਸੋ ਇਸ ਕਰਕੇ ਜਿਹੜਾ ਤੁਹਾਡੀ ਕਰਾਉਂਦੇ ਆ ਗੱਲਬਾਤ ਸਾਰੀ ਜਿਹੜੇ ਆਗੂਆਂ ਨਾਲ, ਜੋ ਵੀ ਇਹਨਾਂ ਦੀ ਰਣਨੀਤੀ ਆ ਉਹ ਦੱਸਦੇ ਆ। ਤੇ ਉਦੋਂ ਤੱਕ ਸਾਡਾ ਤੁਸੀਂ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇਕਰ ਤੁਸੀਂ ਫੇਸਬੁੱਕ ਤੇ ਉਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਚੋਰ ਦਰਵਾਜ਼ੇ ਰਾਹੀਂ ਪੰਜਾਬ ਦੀ ਸਰਕਾਰ ਨੇ ਵੱਖ-ਵੱਖ ਜਿਹੜੇ ਆ ਬਲਾਕਾਂ ਨੂੰ ਜਿਹੜਾ ਖਤਮ ਕਰਨ ਦਾ ਫੈਸਲਾ ਲਿਆ ਹੈ ਔਰ ਬਲਾਕ ਔੜ ਜਿਹੜਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਇੱਕ ਅਹਿਮ ਕਸਬਾ ਹੈ, ਉਸ ਕਸਬੇ ਵਿੱਚ, ਇਸ ਬਲਾਕ ਵਿੱਚ 75 ਪਿੰਡਾਂ ਦੀ ਜਿਹੜੀ ਹੈ ਨੁਮਾਇੰਦਗੀ ਕਰ ਰਿਹਾ ਹੈ ਔਰ ਉਹਨੂੰ ਭੰਗ ਕਰਨ ਦਾ ਫੈਸਲਾ ਜਿੱਥੇ ਬੜੇ ਚੁੱਪ ਚਪੀਤੇ ਨਾਲ ਜਿਹੜਾ ਲਿਆ ਹੈ। ਬਹੁਤ ਸਾਰੇ ਇਲਾਕੇ 'ਚ ਇਸ ਬਾਰੇ ਜਿਹੜਾ ਪਤਾ ਨਹੀਂ ਸੀ ਔਰ ਕੱਲ੍ਹ ਜਿਹੜਾ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਅੱਜ ਲੋਕਾਂ ਤੱਕ ਜਿਹੜਾ ਮੈਸੇਜ ਜਿਹੜਾ ਜਾ ਰਿਹਾ ਹੈ ਔਰ ਉਹਨੂੰ ਮਹਿਸੂਸ ਕਰਕੇ ਇਹ ਬਿਨਾਂ ਰਾਜਨੀਤਿਕ ਪਾਰਟੀ ਦੇ ਸਮੁੱਚੇ ਲੋਕਾਂ ਨੇ ਜਿਹੜਾ ਇਲਾਕੇ ਨੇ ਇਸ ਔੜ ਬਲਾਕ ਨੂੰ ਬਚਾਉਣ ਲਈ ਜਿਹੜਾ ਹੈ ਅੱਜ ਇੱਥੇ ਪਹੁੰਚੇ ਨੇ ਔਰ ਸਾਰੇ ਸਾਥੀਆਂ ਨੇ ਇੱਕ ਫੈਸਲਾ ਲਿਆ ਹੈ ਕਿ ਔੜ ਬਲਾਕ ਨੂੰ ਕਾਇਮ ਰੱਖਣ ਦੇ ਲਈ, ਇਹਦੀ ਹੋਂਦ ਨੂੰ ਕਾਇਮ ਰੱਖਣ ਦੇ ਲਈ ਔਰ ਸਰਕਾਰ ਜਿਹੜੇ ਕਹਿੰਦੀ ਸੀ ਅਸੀਂ ਘਰ ਘਰ ਸਰਕਾਰ ਦੀਆਂ ਨੀਤੀਆਂ ਲੈ ਕੇ ਜਾਵਾਂਗੇ, ਪਿੰਡ ਪਿੰਡ ਤੱਕ ਲੈ ਕੇ ਜਾਵਾਂਗੇ, ਅੱਜ ਉਹਦੇ ਉਲਟ ਜਿਹੜਾ ਹੈ ਬਲਾਕ ਨੂੰ ਤੋੜਨ ਦਾ ਫੈਸਲਾ ਬੜਾ ਮੰਦਭਾਗੀ ਫੈਸਲਾ ਹੈ। ਇਸ ਫੈਸਲੇ ਦਾ ਸਮੁੱਚੇ ਸਾਥੀਆਂ ਨੇ, ਚਾਹੇ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਹੈ, ਮਿਲ ਕੇ ਇਕਜੁੱਟਤਾ ਦੇ ਨਾਲ ਇਸ ਫੈਸਲੇ ਦੀ ਸਰਕਾਰ ਦੀ ਨਿੰਦਾ ਕੀਤੀ ਹੈ ਔਰ ਇਸ ਔੜ ਬਲਾਕ ਨੂੰ ਬਚਾਉਣ ਦੇ ਲਈ ਸਾਰੇ ਸੰਮਤੀ ਨਾਲ ਫੈਸਲਾ ਲਿਆ ਹੈ ਕਿ 18 ਤਰੀਕ ਨੂੰ ਇੱਕ ਵੱਡਾ ਜਨਤਕ ਜਿਹੜਾ ਇਕੱਠ ਕੀਤਾ ਜਾਏਗਾ, ਉਹ ਨਾਲ ਵਰਸ਼ਨ ਰੱਖਿਆ ਜਾਏਗਾ ਕਿ ਇਸ ਬਲਾਕ ਨੂੰ ਜਿਹੜਾ ਕਾਇਮ ਰੱਖਿਆ ਜਾਵੇ ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾ ਸਕੇ। ਧੰਨਵਾਦ।
ਸਰਕਾਰ ਨੇ ਬਲਾਕ ਔੜ ਨੂੰ, ਜੋ ਕਿ ਪਿਛਲੇ 45-50 ਸਾਲ ਤੋਂ ਇੱਥੇ ਸਥਾਪਿਤ ਆ, ਲੋਕਾਂ ਦੀਆਂ ਸਹੂਲਤਾਂ ਨੂੰ ਦੇਖਦੇ ਹੋਏ ਅੱਜ 2025 ਦੇ ਵਿੱਚ ਅਚਾਨਕ 45-46 ਸਾਲ ਬਾਅਦ ਇਸ ਬਲਾਕ ਨੂੰ ਖਤਮ ਕਰਨ ਦੀ ਜੋ ਸਰਕਾਰ ਨੇ ਆਪਣੇ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ, ਇਲਾਕੇ ਦੇ ਲੋਕ, ਇਲਾਕੇ ਦੇ ਪਿੰਡਾਂ ਦੀਆਂ ਪੰਚਾਇਤਾਂ, ਸੁਹਿਰਦ ਲੋਕ, ਸੂਝਵਾਨ ਲੋਕ, ਸਮਾਜ ਸੇਵੀ ਸਾਰੇ ਅੱਜ ਇੱਥੇ ਇਕੱਠੇ ਹੋਏ ਆ ਤੇ ਅੱਜ ਇਕੱਠੇ ਹੋ ਕੇ ਫੈਸਲਾ ਲਿਆ ਗਿਆ ਕਿ 18 ਤਰੀਕ ਦਿਨ ਸੋਮਵਾਰ ਨੂੰ ਇਲਾਕੇ ਦੇ ਸਾਰੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਬਲਾਕ ਔੜ ਵਿਖੇ ਇਕੱਠੇ ਹੋਣ। ਉਸ ਤੋਂ ਬਾਅਦ ਇੱਕ ਵੱਡਾ ਜਿਹੜਾ ਆ ਰੋਹ ਪ੍ਰਦਰਸ਼ਨ ਕੀਤਾ ਜਾਊਗਾ। ਅਸੀਂ ਨਾਲ ਦੀ ਨਾਲ ਸਰਕਾਰ ਨੂੰ ਇਹ ਬੇਨਤੀ ਵੀ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ। ਬੇਨਤੀ ਇਹ ਆ ਕਿ ਭਾਈ ਲੋਕਾਂ ਨੇ ਤੁਹਾਨੂੰ ਚੁਣਿਆ ਤੇ ਲੋਕਾਂ ਦੀ ਸਹੂਲਤ ਲਈ ਤੁਸੀਂ ਬਣੇ ਆ। ਅਕਸਰ 50 ਸਾਲ ਬਾਅਦ ਆ ਕੇ ਨਾ ਤਾਂ ਸਾਡਾ ਭੂਗੋਲ ਸੁੰਗੜਿਆ, ਨਾ ਸਾਡੀ ਸੰਖਿਆ ਘਟੀ ਆ। ਅੱਜ ਉਹਦੇ ਮੁਕਾਬਲੇ, ਪਹਿਲਾਂ ਦੇ ਮੁਕਾਬਲੇ ਲੋਕਾਂ ਦੇ ਕਾਰੋਬਾਰ ਵਧੇ ਆ, ਲੋਕਾਂ ਦੀਆਂ ਪ੍ਰਸ਼ਾਸਨਿਕ ਲੋੜਾਂ, ਕਾਗਜ਼ਾਂ ਪੱਤਰਾਂ ਦੀਆਂ ਲੋੜਾਂ ਵਧੀਆਂ, ਪੰਚਾਇਤੀ ਕੰਮਕਾਰ ਵਧੇ ਆ ਤੇ ਅੱਜ ਪੰਚਾਇਤਾਂ ਦੇ ਵਿੱਚ ਬਹੁਤ ਗਿਣਤੀ ਜਿਹੜੀ ਮਹਿਲਾਵਾਂ ਦੀ ਵੀ ਆ। ਤਾਂ ਇਹ ਸਰਕਾਰ ਨੇ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਕੋਸ਼ਿਸ਼ ਕੀਤੀ ਆ ਵੀ ਇੱਕ ਵੱਡਾ ਯੂਨਿਟ ਬਣਾ ਕੇ ਸਾਰਾ ਸਰਕਾਰ ਦੇ ਐਮਐਲਏ ਦੇ ਛਤਰੀ ਦੇ ਥੱਲੇ, ਉਹਦੀ ਕੁਰਸੀ ਦੇ ਥੱਲੇ ਲਿਜਾਣ ਦੀ ਕੋਸ਼ਿਸ਼ ਕੀਤੀ ਆ। ਅਸੀਂ 76-70 ਸਾਲ ਦੇ ਬਾਅਦ ਲੋਕਤੰਤਰ ਨੂੰ ਕਿਸੇ ਇੱਕ ਵਿਅਕਤੀ ਦੀ, ਚਾਹੇ ਉਹ ਐਮਐਲਏ ਹੋਵੇ, ਐਮਪੀ ਹੋਵੇ ਜਾਂ ਮੁੱਖ ਮੰਤਰੀ ਹੋਵੇ, ਉਹਦੀ ਕੁਰਸੀ ਦੇ ਅਧੀਨ ਲੋਕਾਂ ਦੀ ਤਾਕਤ ਨੂੰ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਜੋ ਲੋਕਾਂ ਦੀਆਂ ਲੋੜਾਂ ਆ, ਜਿਵੇਂ ਉਹ ਹੱਲ ਹੋਣ, ਵੱਧ ਤੋਂ ਵੱਧ ਅਦਾਰੇ ਖੋਲ੍ਹੇ ਜਾਣ। ਪਿਛਲੇ ਸਾਲ ਇੱਥੇ ਐਲਾਨ ਹੋਇਆ ਕਿ ਸਬ ਤਹਿਸੀਲ ਬਣੇਗੀ, ਜੋ ਕਿ ਹੁਣ ਚਾਲੂ ਹੈ, ਜਿਹਦੇ ਅਧੀਨ 40,000 ਹੈਕਟੇਅਰ ਇੱਕ ਇਲਾਕਾ ਜਿਹੜਾ ਆਉਂਦਾ ਆ ਤੇ 41 42 ਪਿੰਡ ਆਉਂਦੇ ਆ। ਇੱਥੇ ਉਹ ਸਰਕਾਰ ਨੇ ਕੰਮ ਕੀਤਾ ਕਿ ਬੁੜੀ ਮਰ ਗਈ ਤੇ ਕੁੜੀ ਜੰਮ ਪਈ, ਸਾਨੂੰ ਤੇ ਸਬ ਤਹਿਸੀਲ ਦੇਤੀ ਤੇ ਸਾਡੇ ਕੋਲੋਂ ਬਲਾਕ ਖੋਹਿਆ ਜਾ ਰਿਹਾ। ਮੈਂ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਨਹੀਂ, ਖੋਹ ਤਹਿਸੀਲ ਵੀ ਲੈਣੀ ਆ। ਇਸ ਕਰਕੇ ਸਾਰੇ ਇਸ ਵੀਡੀਓ ਨੂੰ ਜਿੱਥੇ ਤੱਕ ਦੇਖਣ, ਇਸ ਚੈਨਲ ਨੂੰ ਦੇਖਣ, ਵੱਧ ਤੋਂ ਵੱਧ ਸ਼ੇਅਰ ਕਰੋ ਤੇ 18 ਤਰੀਕ ਦਿਨ ਸੋਮਵਾਰ ਨੂੰ ਔੜ ਵੱਧ ਤੋਂ ਵੱਧ ਮੌਜੂਦਾ ਪੰਚਾਇਤਾਂ, ਸਾਬਕਾ ਪੰਚਾਇਤਾਂ, ਸਮਾਜ ਸੇਵੀ ਤੇ ਹੋਰ ਜਿੰਨੇ ਵੀ ਬੁੱਧੀਜੀਵੀ ਆ, ਸਮਾਜ ਚਿੰਤਕ ਆ, ਸਾਰੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਤੇ ਇਹ ਕਿਸੇ ਪਾਰਟੀ ਦਾ ਨਹੀਂ ਹੈ, ਇਹ ਕਿਸੇ ਅਕਾਲੀ, ਕਾਂਗਰਸ, ਆਮ ਆਦਮੀ ਜਾਂ ਕਿਸੇ ਵੀ ਇਸ ਤਰ੍ਹਾਂ ਪਾਰਟੀ ਦਾ ਜਾਂ ਭਾਜਪਾ ਦਾ ਨਹੀਂ ਹੈ। ਇਹ ਇਲਾਕੇ ਦੇ ਲੋਕਾਂ ਦਾ ਸੰਘਰਸ਼ ਹੈ, ਇਲਾਕੇ ਦੇ ਲੋਕਾਂ ਦੀ ਲੋੜ ਹੈ। ਉਹਦੇ ਲਈ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦਾ ਵੀ ਫਰਜ਼ ਬਣਦਾ ਕਿ ਆਪਣੇ ਲੋਕਾਂ ਦੇ ਨਾਲ ਖੜਨ। ਇਹੀ ਮੈਂ ਕਹਿਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ।
ਅੱਜ ਦਾ ਜਿਹੜਾ ਇਹ ਇਕੱਠ ਹੈ, ਇਹ ਬਲਾਕ ਦੇ ਪ੍ਰਸ਼ਾਸਨਿਕ ਦਫ਼ਤਰ ਨੂੰ ਇੱਥੋਂ ਸ਼ਿਫਟ ਕਰਨ ਦੇ ਵਿਰੋਧ ਦੇ ਵਿੱਚ ਕੀਤਾ ਜਾ ਰਿਹਾ। ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਇਹ ਫੈਸਲਾ ਹੈ, ਪ੍ਰਸ਼ਾਸਨਿਕ ਤੌਰ ਤੇ ਲੋਕਾਂ ਨੂੰ ਕੋਈ ਸਹੂਲਤ ਦੇਣ ਵਾਲਾ ਫੈਸਲਾ ਨਹੀਂ ਹੈ, ਸਗੋਂ ਲੋਕਾਂ ਦੀ ਸਹੂਲਤ ਖੋਹਣ ਵਾਲਾ ਇੱਕ ਫੈਸਲਾ ਆ। ਇਹ ਅਸਲ 'ਚ ਕੇਂਦਰੀਕਰਨ ਦੀ ਨੀਤੀ ਹੈ, ਜਿਹੜੀ ਪੋਲੀਟੀਕਲੀ ਅਸਲ 'ਚ ਹਰ ਚੀਜ਼ ਨੂੰ ਸੱਤਾਧਾਰੀ ਪਾਰਟੀ ਹੈ ਜਿਹੜੀ ਆਪਣੇ ਮੁਤਾਬਕ ਕੰਟਰੋਲ ਕਰਨਾ ਚਾਹੁੰਦੀ ਹੈ। ਇਸ ਤਰ੍ਹਾਂ ਦੇ ਜਿਹੜੇ ਫੈਸਲੇ ਆ, ਇਹ ਲੋਕਾਂ ਦੇ ਹਿੱਤਾਂ ਦੇ ਖਿਲਾਫ ਹੈ, ਇਹ ਤੁਰੰਤ ਰੱਦ ਹੋਣੇ ਚਾਹੀਦੇ ਆ। ਤੇ ਅੱਜ ਦਾ ਜਿਹੜਾ ਇਕੱਠ ਹੈ, ਇੱਥੇ ਸਾਰੇ ਵੱਖ-ਵੱਖ ਪਾਰਟੀਆਂ ਦੇ ਲੋਕ, ਵੱਖ-ਵੱਖ ਹੋਰ ਸਮਾਜ ਸੇਵੀ ਲੋਕ, ਪਿੰਡਾਂ ਦੇ ਸਰਪੰਚ, ਸਾਬਕਾ ਸਰਪੰਚ, ਸਾਰੇ ਇਸ ਸਰੋਕਾਰ ਦੇ ਨਾਲ ਇੱਥੇ ਇਕੱਠੇ ਹੋਏ ਆ ਕਿ ਇਹ ਜਿਹੜਾ ਇੱਥੋਂ ਬਲਾਕ ਨੂੰ ਬਦਲਿਆ ਜਾ ਰਿਹਾ, ਇਹਨੂੰ ਜਿਹੜਾ ਦੂਸਰੀ ਰੀਸਟਰਕਚਰ ਕੀਤਾ ਜਾ ਰਿਹਾ, ਇਹ ਤਰਕਹੀਣ ਫੈਸਲਾ ਆ, ਤਾਨਾਸ਼ਾਹ ਫੈਸਲਾ, ਇਹ ਵਾਪਸ ਲਿਆ ਜਾਵੇ। ਅਗਰ ਇਹ ਵਾਪਸ ਨਹੀਂ ਲਿਆ ਜਾਂਦਾ ਤੇ ਇਲਾਕੇ ਦੇ ਵਿੱਚ ਇਹਦੇ ਉੱਤੇ ਵੱਡੀ ਲਾਮਬੰਦੀ ਕੀਤੀ ਜਾਊਗੀ। ਸਾਰੀਆਂ ਪਾਰਟੀਆਂ, ਸਾਰੇ ਲੋਕ ਇਕੱਠੇ ਹੋ ਕੇ ਇਹਦੇ ਖਿਲਾਫ ਪਿੰਡਾਂ ਦੇ ਵਿੱਚੋਂ ਆਉਣਗੇ ਔਰ ਵੱਡਾ ਇਕੱਠ ਕਰਕੇ ਜਿਹੜਾ ਇਹ ਸਰਕਾਰ ਦੇ ਖਿਲਾਫ ਇਹ ਆਵਾਜ਼ ਉਠਾਉਣਗੇ ਕਿ ਇਹ ਤਾਨਾਸ਼ਾਹ ਫੈਸਲਾ ਵਾਪਸ ਲਿਆ ਜਾਵੇ ਔਰ ਉਦੋਂ ਤੱਕ ਸੰਘਰਸ਼ ਕੀਤਾ ਜਾਊਗਾ ਜਦੋਂ ਤੱਕ ਇਹ ਫੈਸਲਾ ਵਾਪਸ ਨਹੀਂ ਲਿਆ ਜਾਂਦਾ।
ਸਾਥੀਓ, ਪੰਜਾਬ ਸਰਕਾਰ ਨੇ ਇੱਕ ਬਹੁਤ ਮੰਦਭਾਗਾ ਫੈਸਲਾ ਕੀਤਾ ਆ। ਸਾਡੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਔੜ ਕਸਬੇ ਦੇ ਵਿੱਚੋਂ ਜਿਹੜਾ ਬਲਾਕ ਆ, ਉਹਨੂੰ ਖਤਮ ਕਰਕੇ ਉਹਨੂੰ ਬੰਗਾ ਸ਼ਿਫਟ ਕਰ ਲਿਆ ਆ। ਉਸ ਬਲਾਕ ਦੀ ਉਹਦੀ ਰਾਖੀ ਵਾਸਤੇ, ਉਹਦੀ ਹੋਂਦ ਨੂੰ ਬਚਾਉਣ ਦੇ ਵਾਸਤੇ ਅੱਜ ਵੱਖ-ਵੱਖ ਪਾਰਟੀਆਂ ਦੇ ਜਿਹੜੇ ਸਾਥੀ ਆ, ਇੱਥੇ ਪਹੁੰਚੇ ਆ ਕਿ ਜਿੱਥੋਂ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਆ, ਆਪਾਂ ਸਾਰਿਆਂ ਨੇ ਸੋਮਵਾਰ ਨੂੰ 18 ਤਰੀਕ ਨੂੰ ਉਸ ਵੱਡੇ ਰੋਸ ਪ੍ਰਦਰਸ਼ਨ ਸ਼ਾਮਲ ਹੋਣਾ ਹੈ, ਤਾਂ ਕਿ ਕਸਬਾ ਔੜ ਜਿਹੜਾ ਆ, ਇਹਦਾ ਬਲਾਕ ਬਚਾਇਆ ਜਾ ਕੇ। ਆਪ ਸਭ ਬਹੁਤ ਬਹੁਤ ਧੰਨਵਾਦ।